ਮੰਨਣਾ ਆਪਣੇ ਪੁੱਤਰ ਚੀਜ਼ ਤੇ ਫੋਨ ਤੇ ਗੱਲ ਹੋਈ ਸੀ ਸੱਤ ਤਰੀਕ ਦੀ ਕੀ ਕਹਿੰਦਾ ਸੀ ਕਹਿੰਦਾ ਮੈਂ ਫਰਵਰੀ ਨੂੰ ਆਣਾ ਮੈਂ ਕਿਹਾ ਨਹੀਂ ਆ ਜਾ ਵਿਆਹ ਹੀ ਸਾਡੇ ਆਜੋ ਸੱਤ ਨੂੰ 11 ਦਾ ਵਿਆਹ ਹੀ ਤੇ ਆ ਜਾ ਆਂਦਾ ਨਹੀਂ ਮੰਮੀ ਮੈਂ ਫਰਵਰੀ ਚ ਛੁੱਟੀ ਹਾਂਗਾ ਉਹਦਾ ਵਿਆਹ ਦੀ ਸੱਪੇ ਵੀ ਸੰਜੋ ਜਾ ਰਹੇ ਸਨ ਵਿਆਹ ਠਾਕਾ ਲਵਾ ਕੇ ਗਿਆ ਇਹ ਪੱਤੀ ਉਹਦੇ ਸਨੋਂ ਗਿਆ ਸੀ ਮਾਰਚ ਅਪ੍ਰੈਲ ਲਵਿਆ ਹੀ ਕਰਨਾ ਚਾਹੁੰਦੀ ਹਾਂ ਪਰ ਹੁਣ ਚੀਜ਼ਾਂ ਹੁਣ ਕਰਕੇ ਨਹੀਂ ਕਰ ਸਕਦੀ ਜੈ ਹਿੰਦੁਸਤਾਨ ਕੀ ਜੈ ਹਿੰਦੁਸਤਾਨ ਕੀ ਜੈ ਬੋਲ ਕੇ ਆਪੀ ਕੀ ਜੈ ਜੈ ਹਿੰਦੁਸਤਾਨ ਕੀ ਹਾਂ ਵਾਕੇ ਲਾਉਣ ਵੇਲੇ ਇਕੱਠੇ ਹੋ ਜਾਂਦੇ ਨੇ ਫੋਟੋਆਂ ਲਾਉਣ ਵੇਲੇ ਇਕੱਠੇ ਹੋ ਜਾਂਦੇ ਨੇ ਇੱਕ ਲਾਇਕਾ ਕਿ ਕਿਹਦੇ ਆ ਕੇ ਕਿ ਮਾਂ ਬਾਪ ਨੇ ਪੁੱਛਿਆ ਵੀ ਉਸ ਤੋਂ ਬਾਅਦ ਕੱਢ ਕੇ ਖਾ ਲ ਕੋਈ ਐਦਾਂ ਦਾ ਕੰਮ ਕਰੋ ਕਿ ਜਿਹਦੇ ਵਿੱਚ ਪਿੰਡ ਦਾ ਨਾਮ ਬੱਚੇ ਦਾ ਨਾਮ ਹੈ ਮਾਰੇ ਉਹ ਬਾਜ ਲਾਣੀ ਚਾਹੀਦੀ ਆਪਾਂ ਦੀ ਆਪਾਂ ਦਾ ਮੋਟਾ ਥੋੜਾ ਥੋੜਾ ਫੁੱਲ ਬਾਜ ਸੜਕ ਤੇ ਫੁੱਲ ਚੱਕ ਲੋ ਇਹਦੇ ਨਾਲ ਬੱਸ ਆ ਕੀ ਨਾ ਹੈ ਤੁਹਾਡਾ ਨਰਿੰਦਰ ਸਿੰਘ ਅ ਦੇ ਬੇਟੇ ਦੀ ਡੈਥ ਹੋਈ ਆ ਉਹਦੀ ਹੌਲੀ ਤੁਹਾਡੇ ਕੀ ਲੱਗਦਾ ਮੇਰਾ ਬੇਟਾ ਹੀ ਤੇ ਕੀ ਹੁੰਦਾ ਆ ਕਿਸ ਤਰ੍ਹਾਂ ਪਤਾ ਲੱਗਦਾ ਸੂਚਨਾ ਕਿਸ ਤਰ੍ਹਾਂ ਮਿਲਦੀ ਹਰ ਤਾਂ ਫੋਨ ਹੀ ਆਇਆ ਸਾਨੂੰ ਕੋਈ ਹੋਰ ਪਤਾ ਨਹੀਂ ਲੱਗ ਜੁਲਟ ਦੇ ਵਿੱਚ ਹਾਂਜੀ ਕੀ ਦੱਸੀਆ ਦੰਦ ਉਹਨਾਂ ਨੇ ਕਿਹਾ ਪਾੜੀ ਪੈਰ ਪਿਸਲ ਗਿਆ ਦੇ ਦੇ ਪਿਆ ਥੱਲੇ ਦੰਦ ਉਹਨਾਂ ਨੇ ਕਿਹਾ ਮਰ ਗਿਆ ਹੋ ਗਿਆ ਪੀਦ ਹੋ ਗਿਆ ਕੋਈ ਕਰਵਾ ਨਹੀਂ ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ 6 ਕੋ ਸਾਲ 6 ਮਹੀਨਾ ਚੱਲਣ ਦੇ 5 ਸਾਲ ਹੋ ਗਏ ਤੇ ਕਿੰਨੀ ਉਮਰ ਕਿੰਨੀ ਸੀ 24 ਸਾਲ ਦੇ ਵਿਆਹਿਆ ਸੀ ਜੇ ਜੇ ਨਹੀਂ ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ ਕੋਈ ਗੈਰ ਰابطਾ ਹੋਇਆ ਹੈ ਜਿਹੜਾ ਉਹਦੀ ਜੁੰਟ ਦੇ ਨਾਲ ਹਾਂਜੀ ਹਾਂਜੀ ਹੋਇਆ ਹੁਣ ਠੀਕ ਹੈ ਕਹਿੰਦੇ ਵਰਾਤ ਨੂੰ 9-10 ਵਜੇ ਨਾਲ ਆਏਗਾ ਘੱਟਕ ਮ੍ਰਿਤਕ ਦੇ ਪਛਾਣ ਦੀ ਗੱਲ ਅਸੀਂ ਤੇ ਮਤਲਬ ਉਹ ਰਾਤ ਕਹਿੰਦੇ ਇਹਦਾ 10 ਵਜੇ ਆਏਗਾ ਤਾਂ ਫਿਰ ਉਹ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਵਾਂ। लास्ट ਵਲ ਕੀ ਮੰਗ ਕਰੋਗੇ ਸਰਕਾਰ ਤੋਂ? ਤਾਂ ਹੀ ਮੰਗ ਕੀ ਕਰੀਏ ਦੱਸੋ ਸਾਨੂੰ ਹੀ ਪਤਾ ਨਹੀਂ। ਅੱਜ ਜੀ ਪੈਣੀ ਸਦਰ ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀਂ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਆਂ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ। ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ। ਸਾਨੂੰ ਏ ਵੀ ਪਤਾ ਲੱਗਿਆ ਕਿ ਇਸ ਪਿੰਡ ਪੈਣੀ ਖਦਰ ਦੇ ਵਿੱਚ ਬਹੁਤ 150 ਤੋਂ ਵੱਧ ਜਿਹੜੇ ਆ ਪਰਿਵਾਰ ਜਿਹੜੇ ਆ ਸੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਇੱਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਤੇ ਮਾਨਯੋਗ ਮੰਥੀ ਜੀ ਨੇ ਇਹ ਅਨਾਉਂਸ ਵੀ ਕੀਤਾ ਹੈ ਕਿ ਸ਼ਹੀਦ ਦੇ ਨਾਂ ਤੇ ਇੱਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ ਅਸੀਂ ਤੁਰੰਤ ਉਸਤੇ ਕਾਰਵਾਈ ਕਰਾਵਾਂਗੇ ਤੇ ਨਾਲ ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ ਸਾਨੂੰ ਸਕੂਲ ਵਾਲੇ ਦੱਸਿਆ ਹੈਗਾ ਇਹ ਬਹੁਤ ਛੋਟੀ ਛੋਟੀ ਗੱਲਾਂ ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ ਬਟ ਅਸੀਂ ਇਹੀ ਚਾਹੁੰਦੇ ਆ ਮੈਂ ਤੇ ਐਸਐਸਪੀ ਸਾਹਿਬ ਇੱਥੇ ਖੜੇ ਆ ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ ਇਹਦਾ ਜਿਹੜਾ ਵਿਕਾਸ ਹੋਵੇ ਇੱਥੇ ਦੀ ਜਿਹੜੀ ਯੁਵਾ ਪੀੜੀ ਆ ਉਹ ਇਨਸਪਾਇਰ ਹੋਵੇ ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਆ ਤੁਸੀਂ ਦੇਖੋ ਇੰਨੀ ਠੰਡ ਵਿੱਚ ਖੜਾ ਹੋਣਾ ਮੁਸ਼ਕਿਲ ਆ ਤੇ ਸਾਡਾ ਸ਼ਹੀਦ ਗੁਲਮਰਗ 'ਚ -minus ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ ਸੋ ਜਿੰਨੇ ਵੀ ਬੱਚੇ ਆ ਜਿਹੜੀ ਸਾਡੀ ਯੁਵਾ ਪੀੜੀ ਆ ਭਵਿੱਖ ਹੈ ਸਾਡਾ ਉਹ ਇਸ ਤੋਂ ਇਨਸਪਾਇਰ ਹੋਵੇ ਸਾਡੇ ਦੇਸ਼ ਦੇ ਖਾਤੇ ਕੁਝ ਵੀ ਅਸੀਂ ਆਪਣੀ ਸੇਵਾ ਕਰ ਸਕੀਏ ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇਨਸਪੀਰੇਸ਼ਨ ਹੈ ਤੇ ਅਸੀਂ ਚਾਹਵਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਆ ਮਿਟੋ ਹੋਵੇ ਤੇ ਆਉਣ ਵਾਲੀ ਪੀੜ੍ਹੀਆਂ ਲਈ ਗੁਰਪ੍ਰੀਤ ਸਿੰਘ ਜੀ ਨੂੰ ਯਾਦ ਰੱਖੋ ਧੰਨਵਾਦ ਸਰ ਅੱਜ ਤੁਸੀਂ ਵੀ ਪਹੁੰਚੋ ਮਾਤਾ ਜੀ ਨੇ ਹੌਸਲਾ ਦਿੱਤਾ ਹੈ ਕਿ ਹੈ ਕਿ ਅਪੁਲਸ ਪ੍ਰਸ਼ਾਸਨੀ ਪਰਿਵਾਰ ਦੇ ਨਾਲ ਅੱਜ ਅਸੀਂ ਸਾਰੇ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਸੀ ਆਏ ਹਨ ਦੁੱਖ ਸਾਂਝਾ ਕਰਨ ਆਏ ਹਨ ਪਰਿਵਾਰ ਦੇ ਨਾਲ ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ ਉਹਨਾਂ ਨੂੰ ਮੈਂ ਇਹੀ ਦੱਸਿਆ ਕਿ ਸ਼ਹੀਦ ਇਕੱਲਾ ਪਰਿਵਾਰ ਦਾ ਨਹੀਂ ਹੁੰਦਾ ਉਹ ਪੂਰੇ ਦੇਸ਼ ਦਾ ਹੁੰਦਾ ਹੈ ਉਹ ਸਾਡੇ ਸਾਰਿਆਂ ਦੇ ਲਈ ਹੁੰਦਾ ਹੈ ਅਸੀਂ ਵੀ ਉਹਨਾਂ ਹੀ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ ਕੋਈ ਵੀ ਚੀਜ਼ ਦੀ ਲੋੜ ਹੈਗੇ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਸਾਡਾ ਫਰਜ਼ ਵੀ ਬਣਦਾ ਹੈ ਤੇ ਅੱਜ ਕਾਫੀ ਇਹ ਦੁੱਖ ਭਰਾ ਮਾਹੌਲ ਹੈ ਕਿਉਂਕਿ ਇਹ ਅਨਫੋਰਚੂਨੇਟ ਹੈ ਪਰ ਨਾਲ ਹੀ ਇੱਕ ਸ਼ਹੀਦ ਜਿਹੜਾ ਹੈ ਉਹ ਆਪਣੇ ਨਾਲਪੁਰੇ ਦੇਸ਼ ਨੂੰ ਪੁਰੇ ਆਪਣੇ ਪਿੰਡ ਨੂੰ ਇਨਸਪਾਇਰ ਕਰਕੇ ਜਾਂਦਾ ਹੈ ਸੋ ਉਹ ਅਸੀਂ ਯੁਵਾ ਪੀੜ੍ਹੀ ਜਿਹੜੀ ਹੈ ਉਹਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਵੀ ਉਹ ਫੌਜ ਆਰਮੀ ਤੇ ਹੋਰ ਬਾਕੀ ਜਿਹੜੀ ਸਰਵਿਸ ਹੈ ਉਹਦੇ ਵਿੱਚ ਆਣ ਤੇ ਇਦਾਂ ਹੀ ਇਸ ਐਗਜ਼ਾਮਪਲ ਨੂੰ ਫਾਲੋ ਕਰੇ ਕੀ ਕਰਾਂ ਦਿਓ ਸਰ ਅਸੀਂ ਬੜਿਆ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ ਗਰਦਾਸਪੁਰ ਜ਼ਿਲ੍ਹੇ ਦੇ ਕਨੂਆਨ ਬਲਾਕ ਦਾ ਪਿੰਡ ਪੈਣੀ ਖਾਦਰ ਜਿਹਦਾ 23 ਸਾਲਾ ਸਾਡਾ ਫੌਜੀ ਸੈਨਿਕ ਗੋਪੀ ਸੈਨ ਸ਼ਹੀਦ ਹੋ ਗਿਆ ਉਹਦਾ ਸੰਸਕਾਰ ਕੀਤਾ ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ ਬਹੁਤ ਬਹੁਤ ਵੱਡੇ ਬੰਦੇ ਆਪਣੇ ਅਥੀ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ ਉਹਦੇ ਪਿੰਡ ਜਿਹੜਾ ਮੈਂ ਤਾਂ ਅੱਜ ਸੁਣ ਕੇ ਦਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ ਉਹ ਦੇਸ਼ ਦੀ ਸਦਾਦਾਂ ਦੇ ਉੱਤੇ ਖੜੇ ਇੱਕ ਹਜ਼ਾਰ ਦੇ ਕਰੀਬ ਆਬਾਦੀ ਹੈ ਇਸ ਪਿੰਡ ਦੀ ਤੇ ਸਮਝ ਲਓ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਹੈ ਦੇਸ਼ ਪਰ ਦੀ ਬਹੁਤ ਬਲ ਕੰਟਰੀਬਿਊਸ਼ਨ ਹੈ ਦੇਸ਼ ਦੀ ਸੱਖਾ ਦੇ ਵਾਸਤੇ ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਸ਼ਹੀਦ ਨੂੰ ਮੋਢਾ ਦੇ ਕੇ ਹੁਣਾ ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਹੀ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ ਔਰ ਜਿਹੜਾ ਪਹਿਲੇ ਸ਼ਹੀਦ ਸਜਿੰਦਰ ਸਿੰਘ ਜਿਹੜਾ 2003 ਚ ਸ਼ਹੀਦ ਹੋਇਆ ਸੀਗਾ ਇਹ ਦੂਜਾ ਸ਼ਹੀਦ ਇਸ ਪਿੰਡ ਦਾ ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁੜੇ ਦੇਖ ਕੇ ਜਾਂਦੇ ਆ ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣਾ ਦਾ ਉਹਨੂੰ ਵੀ ਠੀਕ ਕਰਾਂਗੇ ਉਹਦੇ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ ਜਦੋਂ ਫੌਜ ਵੱਲੋਂ ਸਾਰੇ ਪੇਪਰ ਆ ਜਾਣਗੇ ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਉਹਨਾਂ ਦੀ ਮਦਦ ਕਰਨ ਵਾਸਤੇ ਤੇ ਜਦਨ ਇਹਨਾਂ ਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਿਵਾਰ ਦੀ ਜਿਹੜੀ ਹੈ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਵੀ ਸਹੀ ਹੈ ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ ਪਰਿਵਾਰ ਦੇ ਵੱਲੋਂ ਮੰਗੀ ਸਰਕਾਰੀ ਸਹੂਲਤਾਂ ਦੀ ਆ ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ ਕੋਈ ਨਹੀਂ ਉਹ ਵੀ ਕਰਾਂਗੇ ਅਸੀਂ ਹਾਂ ਅਸੀਂ ਉਹ ਵੀ ਕਰਾਂਗੇ ਜਿਹੜਾ ਇਹਨਾਂ ਨੂੰ ਸਰਕਾਰ ਵੱਲੋਂ مالی ਮਦਦ ਹੋਵੇ ਵੀ ਪਿੰਡ ਦੀ ਜਿਹੜੀ ਕਮਤ ਉਹ ਸਭੀ ਕਰਾਂਗੇ ਸਰਕਾਰ ਹੋਰ ਵੀ ਕੋਈ مالی ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਦੇ ਦੇਖੋ ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ ਆ ਉਹ ਜਿਹੜੀ ਰੋਜ਼ ਹੀ ਮਾਨਸਾਪ ਕਰਦੇ ਆ ਬਸ ਉਹ ਮੈਂ ਤਾਂ ਮਤਲਬ ਮੂੰਹ ਨਹੀਂ ਇਹ ਕਹਿ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਵੀ ਆਏ ਕੋਈ ਜਦੋਂ ਪੇਪਰ ਆਗੇ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ ਸੀਐਮ ਸਾਹਿਬ ਨੇ ਆਪ ਹੀ ਆ ਜਾਣਾ ਸੀ ਸੀਐਮ ਸਾਹਿਬ ਤਾਂ ਇਹਨਾਂ ਸ਼ਹੀਦਾਂ ਦੇ ਨਾਲ ਬਹੁਤ ਪਿਆਰ ਕਰਦੇ ਉਹਨਾਂ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਚੈੱਕ ਭੇਜ ਦੇਣਾ ਤੂੰ ਇੱਕ ਬਤਾਉਂਦਾ